ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਜਾਣਦੇ ਹੀ ਹੋ ਵੀ ਨਕਲੀ ਦਾਰੂ ਨਾਲ ਠੇਕੇ ਦੇ ਵਿੱਚ ਰੋਜ਼ ਮੌਤਾਂ ਹੁੰਦੀਆਂ ਨੇ, ਪਰ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਮੈਂ ਤੁਸੀਂ ਮੈਨੂੰ ਵੋਟਾਂ ਪਾਓ ਗੈਸ ਸਿਲੰਡਰ ਤੇ ਬਟਨ ਨੰਬਰ ਤੀਹ ਤੇ ਕਰਾਂ। ਜੇ ਕੋਈ ਠੇਕੇ ਤੋਂ ਮੌਤ ਹੁੰਦੀ ਆ ਤਾਂ ਮੈਂ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਦਵਾਉਂਗਾ ਤੁਹਾਨੂੰ ਕਰਾਂ। ਤੇ ਬਾਕੀ ਜਿਹੜੇ ਦਾਰੂ ਪੀ ਪੀ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ, ਦਾਰੂ ਪੀ ਕੇ ਬਾਅਦ ਮੌਤ ਹੋ ਜਾਂਦੀ ਆ, ਉਹਨਾਂ ਨੂੰ ਪੈਨਸ਼ਨਾਂ ਵੀ ਲਵਾਉਂਗਾ ਮੈਂ ਦਸ ਹਜ਼ਾਰ ਰੁਪਏ ਮਹੀਨੇ ਦੀ, ਕਿਉਂਕਿ ਆਹ ਤਾਂ ਲੋਕ ਦਾਰੂ ਤੋਂ ਟੈਕਸ ਇਕੱਠਾ ਕਰੀ ਜਾਂਦੇ ਆ। ਕਹਿੰਦੇ ਘਰੇ ਦਾਰੂ ਕੱਢਣੀ ਗਲਤ ਆ। ਗੁਰਦਾਸ ਮਾਨ ਵੀ ਕਹਿੰਦਾ ਹੁੰਦਾ ਸੀਗਾ, ਘਰ ਦੀ ਸ਼ਰਾਬ ਹੋਵੇ, ਆਪਣਾ Punjab ਹੋਵੇ। ਜੇ ਆਪਣਾ Punjab ਆ ਤਾਂ ਸਾਨੂੰ ਦਾਰੂ ਘਰ ਦੀ ਕੱਢਣ ਕਿਉਂ ਨਹੀਂ ਦਿੱਤੀ ਜਾਂਦੀ ਕਿਰਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਆਹ ਦੇਖੋ, ਆਹ ਇਲਾਇਚੀਆਂ ਨੇ, ਇੱਥੋਂ ਹੀ ਲਿਆਂਦੀਆਂ ਨੇ। ਆਹ ਸੌਂਫ ਆ, ਇੱਥੋਂ ਹੀ ਲਿਆਂਦੀ ਆ। ਆਹ ਕੁੱਕਰ ਵੀ ਇੱਥੋਂ ਮਿਲ ਜਾਂਦਾ ਵਾ ਭਾਂਡਿਆਂ ਦੀ ਦੁਕਾਨ ਤੋਂ। ਆਹ ਗੁੜ ਹੈਗਾ ਵਾ, ਤੇ ਆਹ ਜੇ ਆਪਾਂ ਚਾਹ ਬਣਾਉਂਦੇ ਜਿਵੇਂ, ਉਵੇਂ ਹੀ ਦਾਰੂ ਨਿਕਲਦੀ ਆ। ਆਹ ਦੇਖੋ, ਚਾਹ ਦੇ ਵਿੱਚ ਆਪਾਂ ਪਾਣੀ ਲੈ ਲਿਆ, ਇਹਨੂੰ ਰੱਖ ਲਿਆ, ਇਹਦੇ ਵਿੱਚ ਆਪਾਂ ਚਾਹ ਪਾਤੀ ਥੋੜ੍ਹੀ ਜਿਹੀ, ਥੋੜ੍ਹੀ ਜਿਹੀ 'ਚ ਆਪਾਂ ਖੰਡ ਪਾ ਦਿੰਦੇ ਆ, ਇਹਨੂੰ ਉਬਾਲ ਲੈਂਦੇ ਆ, ਤੇ ਉਸ ਤੋਂ ਬਾਅਦ ਆਪਾਂ ਇਹ 'ਚ ਦੁੱਧ ਪਾ ਦਿੰਦੇ ਆ, ਚਾਹ ਬਣ ਗਈ। ਕੱਲ੍ਹ ਨੂੰ ਆ ਤਾਂ ਕਹਿਣਗੇ ਚਾਹ ਵੀ ਗਿਆ ਗੈਰ ਕਾਨੂੰਨੀ ਆ। ਇਹਨਾਂ ਦਾ ਕੀ ਆ? ਹੁਣ ਦੇਖੋ ਦਾਰੂ ਕਿਵੇਂ ਬਣਦੀ ਆ। ਆਪਾਂ ਗੁੜ ਇਹਦੇ ਵਿੱਚ ਭੇ ਲੈਣਾ ਵਾ, ਦੁਕਾਨ ਤੋਂ ਜਾਂਦਾ ਕਰਿਆਨੇ ਤੋਂ ਗੁੜ, ਇਹਦੇ ਵਿੱਚ ਭੇ ਕੇ ਇਹਨੂੰ ਉਬਾਲਣਾ ਵਾ ਪਾਣੀ ਨੂੰ ਕੁੱਕਰ ਬੰਦ ਕਰਕੇ। ਉਸ ਤੋਂ ਬਾਅਦ ਸਵਾਦ ਅਨੁਸਾਰ ਤੁਸੀਂ ਇਲਾਇਚੀਆਂ ਪਾ ਲਓ, ਸੌਂਫ ਪਾ ਲਓ, ਅੰਗੂਰ ਪਾ ਲਓ, ਸੇਬ ਪਾ ਲਓ। ਇਹਦੇ ਵਿੱਚ ਪਾ ਕੇ ਇਹਨੂੰ ਉਬਾਲਣਾ ਵਾ। ਉਬਾਲ ਕੇ ਬਸ ਕਹਿੰਦੇ ਆਹ ਇੱਥੇ ਲੱਗ ਜਾਂਦੀ ਆ, ਤੇ ਆਹ ਬੋਤਲ ਰਹੀ ਆਹ ਆਹ ਦੇਖੋ, ਇੱਥੇ ਲੱਗ ਕੇ ਤੇ ਐਂ ਕਰਕੇ ਤੇ ਇਹ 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 ਇਹਦੇ ਵਿੱਚ ਪੈ ਪੈ ਜਾਂਦੀ ਹੈ, ਦਾਰੂ ਨਿਕਲ ਜਾਂਦੀ ਹੈ। ਮੈਂ ਕੱਢ ਕੇ ਤਾਂ ਨਹੀਂ ਦਿਖਾਉਂਦਾ, ਇਹਨਾਂ ਨੇ ਪਰਚਾ ਠੋਕ ਦੇਣਾ ਮੇਰਾ ਵੀ ਟੀਟੂ ਬਾਣੀਏ ਨੇ ਦਾਰੂ ਕੱਢੀ ਘਰੇ ਕਰਾ। ਇਸ ਕਰਕੇ ਮੈਂ ਤਾਂ ਬੇਨਤੀ ਕਰਦਾ, ਮੈਂ ਚੋਣ ਨਿਸ਼ਾਨ ਗੈਸ ਸਿਲੰਡਰ ਤੇ ਵੋਟਾਂ ਪਾਓ ਤੁਸੀਂ ਕਰਾ, ਦੱਬ ਕੇ ਵੋਟਾਂ ਪਾਓ ਪੂਰਾ। ਆਹ ਗੈਰ ਕਾਨੂੰਨੀ ਨਹੀਂ ਆ, ਆਹ ਤਾਂ ਟੈਕਸ ਬਣਾਉਣ ਦੇ ਖਾਤਰ ਆ। ਤੁਸੀਂ ਮੈਨੂੰ ਵੋਟਾਂ ਪਾਓ, ਮੈਂ ਤੁਹਾਨੂੰ ਪਰਮਿਟ ਦਵਾਉਂਗਾ ਕਰਾ ਘਰੇ ਦਾਰੂ ਕੱਢਣ ਦੇ ਕਰਾ, ਤੁਸੀਂ ਵਧੀਆ ਦਾਰੂ ਪੀਓਗੇ ਕਰਾ। ਮੈਂ ਭੈਣਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਹਾਡੇ ਜੇ ਘਰ ਵਾਲੇ ਤੁਹਾਡੇ ਹੈਗੇ ਆ, ਉਹ ਦਾਰੂ ਪੀਣ ਦੀ ਉਹਨੂੰ ਲਤ ਲੱਗੀ ਹੋਈ ਆ, ਉਹ ਠੇਕਿਆਂ ਤੇ ਜਾਂਦੇ ਆ। ਠੇਕਿਆਂ ਤੇ ਫਿਰ ਰੇਟ ਬਹੁਤ ਉੱਚਾ ਵਾ, ਪਚਵੰਜਾ ਰੁਪਏ ਵਾਲਾ ਦੀ ਇੱਕ ਸੌ ਵੀਹ ਦਾ। ਮੈਂ ਪਹਿਲਾਂ ਹੀ ਧਰਨਾ ਲਾਇਆ ਸੀ, ਇੱਕ ਸੌ ਵੀਹ ਪ੍ਰਿੰਟ ਆ, ਉਹ ਢਾਈ ਸੌ ਦਾ ਮਿਲਦਾ ਵਾ। ਇੱਕ ਮਾਫੀਆ ਬਣਿਆ ਹੋਇਆ ਵਾ। ਮੈਂ ਤੁਹਾਨੂੰ ਮਾਫੀਆ ਤੋਂ ਮੁਕਤ ਕਰਵਾਉਂਗਾ, ਤੇ ਇਸ ਕਰਕੇ ਮੈਂ ਦਾਰੂ ਕੱਢ ਵੀ ਸਕਦਾ ਸੀਗਾ, ਮੈਂ ਕਹਿੰਦਾ ਮੈਂ ਪਰਚਾ ਠੋਕ ਦੇਣਾ ਵਾ, ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਦਾਰੂਆਂ ਵੰਡਦੇ ਆ ਵੋਟਾਂ ਦੇ ਵਿੱਚ, ਉਹਦਾ ਚੋਣ ਕਮਿਸ਼ਨ ਨੂੰ ਦੀਂਹਦਾ ਨਹੀਂ ਆ। ਮੇਰੇ ਵਰਗੇ ਗਰੀਬ ਦੀ ਤਾਂ ਕੱਲੀ ਕੱਲੀ ਚੀਜ਼ ਦੀਂਹਦੀ ਆ ਇਹਨਾਂ ਨੂੰ ਨਾ। ਮੈਂ ਤਾਂ ਅੱਜ ਤਾਂ ਮੈਂ ਵੀ ਘਰ ਦੀ ਸ਼ਰਾਬ ਹੋਵੇ, ਆਪਣਾ Punjab ਹੋਵੇ, ਘਰ ਦੀ ਦਾਰੂ ਕੱਢਣ ਦੀ ਮੈਂ ਤੁਹਾਨੂੰ ਪਰਮਿਸ਼ਨ ਦਵਾਉਂਗਾ। ਤੁਸੀਂ ਦੱਬ ਕੇ ਵੋਟਾਂ ਪਾਓ ਮੈਨੂੰ ਪੂਰਾ। ਤੇ ਜਿਹੜਾ ਅਸੀਂ ਸਮਾਨ ਲਿਆਂਦਾ ਕੈਨੇਡਾ ਅਮਰੀਕਾ ਤੋਂ ਨਹੀਂ ਲਿਆਂਦਾ। ਬਾਹਰ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।